ਰਾਤ ਨੂੰ ਉੱਠ ਕੇ ਨਾ ਤੇ ਕੰਧ ਵੱਲ ਹੋ ਕੇ ਬੋਲੀ ਜਾਇਆ ਕਰ, ਆ ਤਗੜਾ ਹੋ ਕੇ ਬੋਲ, ਕੋਈ ਗੱਲ ਨਹੀਂ ਮੇਰਾ ਪੁੱਤਰ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਕਦੀ ਬੋਲਿਆ ਨਹੀਂ, ਮੇਰੇ MLA ਸਾਹਿਬ ਨੇ ਮੈਨੂੰ ਕਿਹਾ ਬੋਲਣ ਲਈ ਤੇ ਉਹਨਾਂ ਦਾ ਹੁਕਮ ਮੇਰੇ ਸਿਰ ਮੱਥੇ। ਜੋ MLA ਸਾਹਿਬ ਕਰ ਰਹੇ ਅੱਜ ਦੀ ਡੇਟ 'ਚ, ਉਹ ਮੈਂ ਕਹਿੰਦਾ ਪੰਜਾਬ 'ਚ ਅੱਜ ਤੱਕ ਇਹੋ ਜਿਹੇ MLA ਮੈਂ ਲਾਈਫ ਹੀ ਨਹੀਂ ਵੇਖੇ। ਰਾਏ ਰਸ ਦਾ ਵੇਲਾ ਜੀ, ਨਾ ਕਦੀ ਝੂਠ ਬੋਲਣਾ ਤੇ ਨਾ ਬੋਲਿਆ ਜਾਂਦਾ ਹੈ। ਠੀਕ ਜੀ, ਇਹ ਸਾਡੇ MLA ਸਾਹਿਬ ਜੋ ਕਰਦੇ ਪਏ ਨਾ, ਤੇ ਵਿਰੋਧੀਆਂ ਕੋਲੋਂ ਬਰਦਾਸ਼ਤ ਨਹੀਂ ਹੋਣ ਡੇ। ਉਹਨਾਂ ਨੂੰ ਤਾਂ ਮੈਨੂੰ ਜ਼ਿਆਦਾ ਨੀਂਦ ਨਹੀਂ, ਲੰਘਦੇ ਜਿੱਧਰੋਂ ਦੀ ਲੰਘਦੇ ਆ ਨਾ, ਉਹ ਮੈਨੂੰ ਲੰਘਦੇ ਵੇਖ ਕੇ ਨਾ ਤੁਹਾਨੂੰ, ਤੇ ਉਹ ਕਹਿੰਦੇ ਆ, ਸ਼ੈਰੀ ਆਣੇ ਲੁਕੀ ਜਾਈਏ ਮਾੜਾ ਜਿਹਾ, ਕਿਤੇ ਸਾਹਮਣੇ ਨਾ ਹੋ ਜਾਈਏ। ਉਹਨਾਂ ਨੂੰ ਇੰਨੀ ਦਹਿਸ਼ਤ ਪੈ ਗਈ ਹੈ। ਔਰ ਦਹਿਸ਼ਤ ਉਹਨਾਂ ਨੂੰ ਇਹੋ ਜਿਹੀ ਪੈਣੀ ਹੈ, ਠਹਿਰ ਜਾਓ, 2-3 ਦਿਨ ਰੁਕ ਜਾਓ, ਇਹਨਾਂ ਨੇ ਇਹੋ ਜਿਹੇ ਉਹਨਾਂ ਦੇ ਪਟਾਰੇ ਖੋਲ੍ਹਣੇ ਆ। ਉਹ ਰਾਤੀਂ ਸੁੱਤਿਆਂ ਵਾਲੇ ਸੁਪਨੇ ਉਹਨਾਂ ਨੂੰ ਸ਼ੈਰੀ ਸ਼ੈਰੀ ਕਰਨਗੇ, ਹੋਰ ਕੁਛ ਨਹੀਂ ਕਰਨਗੇ ਕਿ ਸ਼ੈਰੀ ਆ ਗਿਆ ਬਟਾਲੇ 'ਚ। ਸਮਝੇ ਗੱਲ? ਇਹ ਇਹਨਾਂ ਨੇ ਸਮਝਿਆ ਜੀ ਆਪਾਂ ਜਦੋਂ ਮਰਜ਼ੀ ਇਹਨਾਂ ਨੂੰ ਪ੍ਰਧਾਨ, ਇਹਨਾਂ ਕੋਲ ਤਾਂ ਮਹਾਰਾਜ ਦੀ ਵੈਸੇ ਹੀ ਇਹਨਾਂ ਤੇ ਇੰਨੀ ਕਿਰਪਾ ਹੁੰਦੀ ਹੈ। ਪੰਜਾਬ ਦੇ ਕਾਰਜਕਾਰੀ ਪ੍ਰਧਾਨ ਬੰਦੇ ਨੂੰ ਬਣਨ ਵਾਸਤੇ ਨਾ ਜੁੱਤੀਆਂ ਘਸ ਜਾਂਦੀਆਂ ਭਾਜੀ, ਠੀਕ ਹੈ। ਬੜੀ ਬੜੀ ਪਾਰਟੀਆਂ 'ਚ ਉਹ ਜਿਹੜੇ ਚੇਅਰਮੈਨ ਬਣਾਏ ਵੀ ਸੀ ਨਾ ਜਿਹੜੇ ਉਹਨਾਂ ਨੇ ਲਾਸਟ 'ਚ ਜਦੋਂ ਕਹਿੰਦੇ ਨੇ ਬੰਦਾ ਜਾਣ ਵਾਲਾ ਹੁੰਦਾ ਹੈ, ਉਹਨੂੰ ਲਾਸਟ 'ਚ ਅਹੁਦਾ ਦੇ ਦਿਓ, ਠੀਕ ਹੈ ਜੀ, ਉਹ ਕਰਦੇ। ਇਹਨਾਂ ਨੇ ਛੋਟੀ ਉਮਰ ਦੇ ਉਹ ਮਾਨਿਕ ਮਹਿਤਾ, ਠੀਕ ਹੈ ਜੀ, ਉਹਨੂੰ ਬਣਾਇਆ। ਇੱਕ ਉਦਾਹਰਨ ਪੇਸ਼ ਕੀਤੀ ਹੈ ਬਟਾਲੇ 'ਚ ਕਿ MLA ਸਾਹਿਬ ਕਿਸੇ ਨੂੰ ਵੀ ਕੁਛ ਕਰ ਸਕਦੇ ਆ, ਠੀਕ ਹੈ ਜੀ। ਇਸ ਕਰਕੇ ਹੁਣ ਸਾਡੇ ਸੰਜੀਵ ਭਾਜੀ ਹੈ, ਇਹਨਾਂ ਨੂੰ ਜੋ ਭਾਈ ਨੂੰ ਇਹ ਕਹਿ ਦਿੰਦੇ ਆ, ਭਾਜੀ ਨੂੰ ਕਹਿੰਦੇ ਸੰਜੀਵ ਨੇ ਕਹਿ ਤਾ, ਕਹਿ ਤਾ। ਉਹਨਾਂ ਦੀ ਭਾਬੀ ਜੀ ਖਲੋਤੇ MC, ਉਹਨਾਂ ਨੂੰ ਆਂਦੇ ਆ MLA ਸਾਹਿਬ ਇੱਕੋ ਗੱਲ ਕਹੀ, MC ਸਾਹਿਬ, ਉਹ ਦਿਲੋਂ ਪਿਆਰ ਕਰਦੇ ਹਰੇਕ ਨੂੰ। ਇਸ ਕਰਕੇ ਮੈਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਆ, ਨਸ਼ਿਆਂ ਦੀ ਜਿਹੜੀ ਸਾਡੇ CM ਸਾਹਿਬ ਮਾਨ ਸਾਹਿਬ ਨੇ ਜਿਹੜੀ ਮੁਹਿੰਮ ਚਲਾਈ ਆ, ਉਹਦੇ ਨਾਲ ਆਪਾਂ ਪੂਰਾ ਸਾਥ ਦਈਏ। ਜਿਹੜਾ ਬੰਦਾ ਕੋਈ ਨਸ਼ਾ ਵੇਚਦਾ ਜਾਂ ਵੇਚਣ ਦੀ ਕੋਸ਼ਿਸ਼ ਕਰ ਰਿਹਾ, ਉਹਨੂੰ ਫੜਾਓ ਇੱਕ ਵਾਰੀ, ਮਜ਼ਾ ਤਾਂ ਆਇਆ। ਫਿਰ MLA ਸਾਹਿਬ ਇੱਕ ਹੋਰ ਉਦਾਹਰਨ ਪੇਸ਼ ਕਰਨਗੇ ਕੰਧ ਤੇ ਲਿਖ ਕੇ ਕਿ ਬੰਦੇ ਦਾ ਪੁੱਤ ਬਣਾਇਆ, ਉਹਦਾ ਟੱਬਰ ਵੀ ਕਰਨਗੇ, ਉਹਨੂੰ ਤਾਂਹ ਤੱਕ ਵੀ ਖੜਨਗੇ। ਮੇਰੇ ਹੱਥ ਜੋੜ ਕੇ ਮਾਫੀ, ਮੈਂ ਕਿਸੇ ਬਾਰੇ ਕੋਈ ਗਲਤ ਬੋਲਿਆ ਹੋਵੇ।
ਤੂੰ ਐਡਾ ਸੋਹਣਾ ਬੋਲ ਕੇ ਗਿਆ, ਮੈਂ ਤਾਂ ਕਹਿੰਦਾ ਕੋਈ ਗੱਲ ਹੀ ਨਹੀਂ, ਹੈਂ। ਮੈਂ ਤਾਂ ਕਹਿਣਾ ਨੇਤਾ ਉਹ ਸਭ ਤੋਂ ਵਧੀਆ ਗੱਲ ਹੈ। ਜਿਹਦੇ ਘਰ ਨਸ਼ਾ ਵੜਿਆ, ਉਹਦਾ ਰਿਹਾ ਕੱਖ ਨਹੀਂ। ਇਹ ਇੱਕ ਇਹੋ ਜਿਹਾ ਜ਼ਹਿਰ ਹੈ, ਜਿਹਦੀਆਂ ਨਾਸਾਂ ਥਾਣੀ ਲੰਘ ਗਿਆ ਨਾ, ਉਹ ਮੁੜ ਕੇ ਮੁੜਿਆ ਨਹੀਂ, ਤੇ ਉਹਦਾ ਰਿਹਾ ਵੀ ਕੱਖ ਨਹੀਂ, ਉਹ ਘਰ ਦਾ ਵੀ ਨਹੀਂ ਕੁਝ ਛੱਡਦਾ। ਮੈਂ ਬੇਨਤੀ ਕਰਨਾ ਤੁਹਾਡੇ ਅਗਾੜੀ ਵੀ ਤੁਸੀਂ ਬੜੇ ਵਧੀਆ ਸਾਡੇ ਅੱਗੋਂ ਆਉਣ ਵਾਲੇ MC ਚੁਣੇ ਨੇ, ਤੇ ਇਹਨਾਂ ਨੂੰ ਵੀ ਜੀ ਆਇਆਂ ਕਹਿੰਦੇ ਅਸੀਂ।
ਉਹ ਲੈ ਜੀ ਤੇ ਸੋ ਗੱਲ ਇਹ ਆ, ਇਹ ਤਾਕਤ ਮਿਲਦੀ ਆ ਪਰਮਾਤਮਾ।
ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਹ ਮੁਹਿੰਮ ਵਿੱਚ ਮੇਰਾ ਸਾਥ ਦੇਣ ਲਈ ਜਾਂ ਮੈਂ ਉਹਨਾਂ ਦਾ ਸਾਥ ਦੇਣ ਲਈ ਅੱਗੇ ਵਧੀ ਹਾਂ। ਮੇਰੇ ਕੋਲ ਕਈ ਜਨਾਨੀਆਂ ਇਹੋ ਜਿਹੀਆਂ ਆਈਆਂ ਨੇ ਵੀ ਜਿਹੜੀਆਂ ਮੈਨੂੰ ਕਹਿੰਦੀਆਂ ਸੀ ਕਿ ਇੱਥੇ ਨਸ਼ਾ ਬਹੁਤ ਚੱਲਦਾ ਪਿਆ ਝਾੜੀਆਂਵਾਲ 'ਚ। ਮੈਂ ਉਹਨਾਂ ਨੂੰ ਇਹੀ ਗੱਲ ਕਹੀ ਹੈ ਕਿ ਮੈਂ ਖੁੱਲ੍ਹ ਕੇ ਤੁਹਾਡੇ ਨਾਲ ਅੱਗੇ ਆਵਾਂਗੀ, ਤੁਸੀਂ ਬਸ ਮੈਨੂੰ ਇਹ ਦੱਸੋ ਕਿ ਨਸ਼ਾ ਵਿਕਦਾ ਕਿੱਥੇ ਹੈ ਤੇ ਵੇਚਦਾ ਕੌਣ ਹੈ। ਬਾਕੀ ਇਹ ਕਿ ਫੜਨਾ ਫੜਾਉਣਾ ਸਾਡਾ ਕੰਮ ਹੈ। ਤੇ ਮੈਂ ਇਹੀ ਕਹਿੰਦੇ ਹੋਇਆ ਸਾਰਿਆਂ ਦਾ ਧੰਨਵਾਦ ਦੁਬਾਰਾ ਕਰਦੀ ਹਾਂ ਕਿ ਆਪਣੇ ਬੱਚਿਆਂ ਨੂੰ ਬਚਾਓ ਜਿਸ ਤਰ੍ਹਾਂ ਵੀ ਹੋ ਸਕਦਾ ਤੇ ਸਰਕਾਰ ਦਾ ਸਾਥ ਦਿਓ। ਤੇ ਸ਼ੈਰੀ ਭਾਈ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਅੱਗੇ ਹੋ ਕੇ ਇਸ ਚੀਜ਼ ਨੂੰ ਡਏ ਸੰਭਾਲਣ।
ਬਲਦੇਵ ਰਾਜ ਜੀ ਸ਼ਰਮਾ, ਉਹ ਜਿੱਥੇ ਮੇਰੀ ਆਵਾਜ਼ ਨੂੰ ਸੁਣਦੇ ਨੇ, ਉਹ ਆਪਣੇ ਵਿਚਾਰ ਰੱਖਣ।
ਸਰਪੰਚ ਭੁੱਟੋ ਜੀ, ਗੁਰਦੀਪ ਸਿੰਘ ਜੀ, ਸੰਜੀਵ ਕੁਮਾਰ ਜੀ, ਵਾਹਿਗੁਰੂ ਜੀ ਕੀ ਫਤਿਹ। ਇਹ ਇੱਕ ਪਹਿਲੀ ਸਰਕਾਰ ਹੈ ਜਿਹਨੇ ਇੰਨਾ ਤਰੱਦਦ ਕੀਤਾ, ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਸਾਫ਼ ਕਰ ਰਹੇ ਹਨ।
ਤੇ ਤੁਹਾਡਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਹੈ। ਅੱਜ ਝਾੜੀਆਂਵਾਲ ਦਾ ਸਾਰਾ ਪਰਿਵਾਰ ਇਕੱਤਰ ਹੋਇਆ ਹੈ। ਜਿਹੜਾ ਇਹ ਦਰਿਆਵਾਂ ਦੀ ਧਰਤੀ ਹੈ, ਪਰ ਇਸ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਦਰਿਆ ਵਹਿਣ ਲੱਗ ਪਿਆ। ਜ਼ਿਕਰ ਚੱਲ ਰਿਹਾ ਸੀ, ਮੈਂ ਕਿਹਾ ਵੀ ਅੱਜ ਅਸੀਂ ਆਪਣੇ ਪੰਜਾਬ ਦੇ, ਆਪਣੇ ਬਟਾਲੇ ਦੇ, ਆਪਣੇ ਝਾੜੀਆਂਵਾਲ ਦੇ ਬੱਚਿਆਂ ਦੇ ਭਵਿੱਖ ਕਰਕੇ ਲੋਕਾਂ ਵੱਲ ਮੀਟਿੰਗਾਂ ਕਰਨ ਜਾਣੀਆਂ ਨੇ। ਨਾ ਤੇ ਕੋਈ ਵੋਟਾਂ ਨੇ, ਨਾ ਵੋਟਾਂ ਮੰਗਣ ਆਏ ਆਂ, ਬਸ ਤੁਹਾਨੂੰ ਬੇਨਤੀ ਕਰਨ ਆਇਆ ਹੱਥ ਜੋੜ ਕੇ, ਇਹ ਜਿਹੜੀ ਮੁਹਿੰਮ ਜਿਹੜੀ ਚੱਲੀ ਹੈ, ਇਹ ਜੰਗਾਂ ਵੀ ਉਦੋਂ ਜਿੱਤੀਆਂ ਜਾਂਦੀਆਂ ਨੇ ਜਦੋਂ ਜੰਗ ਨੂੰ ਆਪਣੀ ਜੰਗ ਸਮਝੀਏ। ਆਪ ਜੀ ਨੂੰ ਬੇਨਤੀ ਆ ਵੀ ਅੱਜ ਜੰਗ ਆ ਜਿਹੜੀ ਆਪਣੇ ਆਉਣ ਵਾਲੇ ਬੱਚਿਆਂ ਦੀ, ਆਉਣ ਵਾਲੀ ਪੀੜ੍ਹੀਆਂ ਦੀ ਲੜਨ ਜਾ ਰਹੇ ਆ, ਆਪਾਂ ਲੜ ਰਹੇ ਆ, ਤਾਂ ਜੋ ਕਿ ਸਾਡਾ ਪੰਜਾਬ ਜਿਹੜਾ ਖੇਡਾਂ ਲਈ ਮਸ਼ਹੂਰ ਜਾਣਿਆ ਜਾਂਦਾ ਸੀ, ਗਿੱਧੇ ਭੰਗੜੇ ਲਈ ਮਸ਼ਹੂਰ ਜਾਣਿਆ ਜਾਂਦਾ ਸੀ। ਦੁੱਖ ਲੱਗਦਾ ਹੈ ਜਦੋਂ ਕਿਤੇ ਬਾਹਰ ਜਾਈਏ, ਪਿੰਡ ਵਿੱਚ ਵੜਨ ਨਹੀਂ ਦਿਆਂਗੇ। ਸਾਰੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ, ਅਸੀਂ ਉਹਨਾਂ ਨੂੰ ਨਸ਼ਾ ਛੱਡਣ ਤੇ ਸਮਝਾਵਾਂਗੇ। ਅਸੀਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗੇ। ਅਸੀਂ ਕਿਸੇ ਵੀ
ਇਸ ਤਰ੍ਹਾਂ ਨੇ ਜਿਵੇਂ ਕੋਈ ਪੈਸੇ ਲੈ ਕੇ ਜਿਹੜੇ ਲੋਕ ਨਹੀਂ ਆਏ ਹੁੰਦੇ, ਆਪਣੇ ਪਸੰਦ ਦੇ ਲੋਕ ਤੌਰ ਤੇ ਤੁਹਾਨੂੰ ਪਸੰਦ ਕਰਦੇ ਪਏ ਨੇ ਜਾਂ ਕਿਵੇਂ ਦੇ ਆ ਤੁਹਾਨੂੰ ਮਾਹੌਲ ਲੱਗ ਰਿਹਾ?
ਦੇਖੋ ਜੀ, ਅੱਜ ਮੈਨੂੰ ਬੜੀ ਖੁਸ਼ੀ ਹੈ ਵੀ ਇੱਕ ਪੰਜਾਬ ਦੇ ਵਿੱਚ ਜੋ ਇੱਕ ਨਸ਼ਿਆਂ ਦੇ ਖਿਲਾਫ ਜਿਹੜੀ ਆਪਾਂ ਜੰਗ ਛੇੜੀ ਹੋਈ ਹੈ, ਉਹਦੇ ਵਿੱਚ ਹਰ ਮਾਂ ਤੋਂ, ਹਰ ਭੈਣ ਤੋਂ, ਹਰ ਬਜ਼ੁਰਗ ਤੋਂ, ਹਰ ਜਵਾਨ ਤੋਂ ਉਹਨਾਂ ਨੂੰ ਕਹਿ ਰਹੇ ਹਾਂ ਵੀ ਆਪਾਂ ਇਹ ਜੰਗ ਜਿਹੜੀ ਜਿੱਤਣੀ ਹੈ, ਪਰ ਜੰਗਾਂ ਉਦੋਂ ਜਿੱਤੀਆਂ ਜਾਂਦੀਆਂ ਨੇ ਜਦੋਂ ਸਾਰੇ ਹੀ ਇਸ ਜੰਗ ਦੇ ਇਸ ਕੋਹੜ ਨੂੰ ਜਿਹੜਾ ਆਪਣੇ ਹਟਾਉਣ ਲਈ ਇੱਕ ਨਿਸ਼ਚੈ ਕਰ ਲਏ। ਅੱਜ ਪਿੰਡ-ਪਿੰਡ, ਸ਼ਹਿਰ-ਸ਼ਹਿਰ ਵਿੱਚ ਜਾ ਰਹੇ ਹਾਂ, ਲੋਕਾਂ ਨੂੰ ਇਹੋ ਬੇਨਤੀ ਕਰ ਰਹੇ ਹਾਂ ਵੀ ਇਹ ਕੋਹੜ ਜਿਹੜਾ ਅਸੀਂ ਹਟਾਉਣਾ ਚਾਹੁੰਦੇ ਹਾਂ। ਔਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਦੀ ਮੇਰੇ ਵਾਸਤੇ ਗੱਲ ਇਹ ਹੈ, ਕਿਉਂਕਿ ਮੈਂ ਦੇਖ ਰਿਹਾ ਸੀ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਨੇ ਜਿਨ੍ਹਾਂ ਨੇ ਪ੍ਰੋਗਰਾਮ ਉਲੀਕਿਆ ਔਰ ਜਿਨ੍ਹਾਂ ਦੇ ਇਸ ਪ੍ਰੋਗਰਾਮ ਉਲੀਕਣ ਦੇ ਵਿੱਚ ਮੈਨੂੰ ਲੱਗਾ ਵੀ ਜਦੋਂ ਪੁਲਿਸ ਜਿਹੜੀ ਹੈ ਉਹ ਸੁਚੇਤ ਹੋ ਕੇ ਲੋਕਾਂ ਨੂੰ ਅਗਾਹ ਸੁਚੇਤ ਹੋ ਕੇ ਕਰੂਗੀ, ਇਹ ਸਭ ਤੋਂ ਵੱਡਾ ਔਰ ਵਧੀਆ ਮੈਸੇਜ ਪੰਜਾਬ ਦੇ ਵਿੱਚ ਜਾਵੇਗਾ।
ਸੋ ਨੇਤਾ ਜੀ,
ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਇਸ ਕੋਹੜ ਨੂੰ ਅਸੀਂ ਜਦੋਂ ਸਾਰੇ ਇਕੱਠੇ ਹੋ ਕੇ ਅਸੀਂ ਰਲ ਕੇ ਜਦੋਂ ਇਸ ਜੜ੍ਹ ਨੂੰ ਪੁੱਟਣਾ ਸ਼ੁਰੂ ਕਰ ਦਿੱਤਾ ਤੇ ਫਿਰ ਉਹ ਦਿਨ ਦੂਰ ਨਹੀਂ ਜਦੋਂ ਇਹ ਕੋਹੜ ਖਤਮ ਹੋ ਜਾਊਗਾ।
ਤੇ ਜਿਹੜੇ
ਮੈਂ ਇੱਕੋ ਬੇਨਤੀ ਕਰਦਾ, ਜਿਹੜੇ ਤੇ ਮਰੀਜ਼ ਨੇ, ਜੇ ਉਹਨਾਂ ਨੂੰ ਇਲਾਜ ਦੀ ਜ਼ਰੂਰਤ ਆ, ਅਸੀਂ ਇਲਾਜ ਕਰਾਵਾਂਗੇ। ਜੇ ਉਹਨਾਂ ਨੂੰ ਲੱਗਦਾ ਵੀ ਸਾਨੂੰ ਕਿਤੇ ਸਰਕਾਰ ਦੀ ਸਹਾਇਤਾ ਦੀ ਲੋੜ ਹੈ, ਉਹਨਾਂ ਨੂੰ ਇਲਾਜ ਪੱਖੋਂ ਕੋਈ ਦਿੱਕਤ ਆ ਰਹੀ ਹੈ, ਆਪਾਂ ਚਟਾਨ ਬਣ ਕੇ ਖਲੋਤੇ ਹਾਂ। ਹਾਂ, ਜਿਹੜਾ ਨਸ਼ਾ ਵੇਚਦਾ ਹੈ ਉਹਦੇ ਲਈ ਸਰਕਾਰ ਬਿਲਕੁਲ ਸਖਤ ਹੈ। ਆਪਾਂ ਇਹੋ ਬੇਨਤੀ ਕਰਦੇ ਹਾਂ ਵੀ ਘਰ ਘਰ ਦੇ ਵਿੱਚ ਇਹੋ ਇੱਕ ਸੰਦੇਸ਼ ਹੈ ਵੀ ਜਿਹੜਾ ਵੀ ਕੋਈ ਗਲਤ ਐਸਾ ਨਸ਼ਾ ਵੇਚਦਾ ਹੈ, ਇਤਲਾਹ ਕਰੋ। ਆਪਾਂ ਤੇ ਪਿੰਡਾਂ ਦੀਆਂ ਕੰਧਾਂ ਦੇ ਨੰਬਰ ਚਿਪਕਾ ਦਿੱਤੇ ਨੇ ਵੀ ਤੁਹਾਡੀ ਜਾਣਕਾਰੀ ਵੀ ਗੁਪਤ ਰੱਖੀ ਜਾਊਗੀ। ਇਹ ਜਿਹੜੀ ਹੈ ਕੋਈ ਵੀ ਗਲਤ ਬੰਦਾ ਅਨਸਰ ਹੈ, ਉਹ ਸਾਨੂੰ ਇਤਲਾਹ ਜ਼ਰੂਰ ਕਰੋ ਜੀ।